ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਕੀ ਨਾਮ ਆ ਜੀ?
ਜਸਵੰਤ ਸਿੰਘ।
ਬਾਬਾ ਜੀ, ਜਿਸ ਤਰ੍ਹਾਂ ਅੱਜ ਕੱਲ੍ਹ ਲੋਕੀ ਛਬੀਲਾਂ ਲਾ ਰਹੇ, ਕੋਲਡ ਡਰਿੰਕਾਂ, ਕਈ ਕੁਛ ਗੰਦ ਵਿੱਚ ਵਰਤਣ ਦੇ ਆ, ਤੇ ਕੀ ਉਹ ਸਹੀ ਆ ਜਾਂ ਗਲਤ ਆ?
ਜੀ ਜੀ।
ਤੇ ਆਪਾਂ ਨੂੰ ਸ਼ਰਦਾਈ ਪੀਣੀ ਚਾਹੀਦੀ ਆ? ਤੁਸੀਂ ਮਤਲਬ ਜਿਸ ਤਰ੍ਹਾਂ ਸ਼ਰਦਾਈ ਆਪਾਂ ਅੱਜ ਮੱਸਿਆ ਵਾਲੇ ਦਿਨ ਦਿਹਾੜੇ ਲੰਗਰ ਲਾਇਆ, ਹਾਂਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਲੋਕ ਜਿੱਦਾਂ ਕੋਈ ਲੱਸੀ ਪੀਂਦਾ ਸੀ ਜਾਂ ਕੋਈ ਦਹੀਂ, ਇਹ ਚੀਜ਼ਾਂ ਬਹੁਤ ਸਰੀਰ ਵਾਸਤੇ ਬਹੁਤ ਚੰਗੀਆਂ ਸਨ ਅਤੇ ਕਈ ਤਰ੍ਹਾਂ ਦੀ ਸਰੀਰ ਨੂੰ ਤਾਕਤ ਵੀ ਇਹਨਾਂ ਨਾਲ ਮਿਲਦੀ, ਸਰੀਰ ਨੂੰ ਠੰਡਾ ਰੱਖਦੀਆਂ ਸਨ।
ਹੂੰ ਹੂੰ
ਅਤੇ ਜਿਵੇਂ ਅੱਜ ਲੋਕ ਕੋਲਡ ਡਰਿੰਕ ਪੀਂਦੇ ਆ, ਕੋਈ ਆਪਣੇ ਸਰੀਰ ਨੂੰ ਚਲਾਉਣ ਵਾਸਤੇ ਜਾਂ ਠੰਡ ਵਾਸਤੇ ਕਈ ਚੀਜ਼ਾਂ ਆਪਾਂ ਘਰਾਂ ਦੇ ਵਿੱਚ ਵਰਤਦੇ ਹਾਂ। ਇਹ ਆਪਾਂ ਨੂੰ ਸਹੀ ਰੱਖਣ ਤੋਂ ਬਾਵਜੂਦ ਵੀ ਹੋਰ ਲੱਖਾਂ ਬਿਮਾਰੀਆਂ ਦਾ ਸ਼ਿਕਾਰ ਬਣਾਉਂਦੀਆਂ ਨੇ। ਕੋਲਡ ਡਰਿੰਕ ਪੀਣੀ ਤਾਂ ਇੰਨੀ ਜ਼ਿਆਦਾ ਮਾੜੀ ਆ, ਇਹ ਸ਼ਾਮ ਨੂੰ ਕਿਤੇ ਘਾਹ ਦੇ ਪਿੱਛੇ ਪਾ ਦਿਓ, ਦਿਨ ਚੜ੍ਹਦੇ ਨੂੰ ਘਾਹ ਛੱਡ ਦਿੰਦੀ।
ਛੱਡ ਦਿੰਦੀ।
ਇਹ ਬਹੁਤ ਜ਼ਿਆਦਾ ਇਹਦੇ ਵਿੱਚ ਗਲਤ ਚੀਜ਼ਾਂ ਇਸਤੇਮਾਲ ਕੀਤੀਆਂ ਵਰਤੀਆਂ ਜਾਂਦੀਆਂ। ਇਸ ਕਰਕੇ ਅੱਜ ਕੱਲ੍ਹ ਆਹ ਜਿਹੜੀ ਸਰਦਾਈ ਇੱਕ ਤਾਂ ਗਰਮੀ ਵਾਸਤੇ ਬਹੁਤ ਚੰਗੀ ਹੈ, ਇਹ ਦਿਮਾਗ ਵਾਸਤੇ ਚੰਗੀ, ਸਰੀਰ ਨੂੰ ਬਹੁਤ ਵੱਡੀ ਇਹ ਤਾਕਤ ਦਿੰਦੀ ਹੈ। ਇਹ ਸੰਪਰਦਾਈ ਪ੍ਰਸ਼ਾਦ ਵੀ ਹੈ ਇੱਕ, ਸਰਦਾਈ ਸੰਪਰਦਾਈ ਪ੍ਰਸ਼ਾਦ ਵੀ ਹੈ। ਇਸ ਕਰਕੇ ਇਹਦੀ ਵਰਤੋਂ ਕਰਨੀ ਬਹੁਤ ਜ਼ਿਆਦਾ ਚੰਗੀ ਗੱਲ ਆ। ਪਰ ਅੱਜ ਕੱਲ੍ਹ ਲੋਕ ਜਿਹੜੇ ਖੇਚਲ ਖਣੋਂ ਨਹੀਂ ਬਣਾਉਂਦੇ ਜਾਂ ਮਿਹਨਤ ਕਰਨ ਖਣੋਂ ਨਹੀਂ ਬਣਾਉਂਦੇ।
ਹਾਂਜੀ।
ਇਹਦੇ ਵਿੱਚ ਵੇਖੋ, ਜਿਵੇਂ ਬਦਾਮ ਗਿਰੀ ਪੈਂਦੀ ਆ, ਲਾਚੀਆਂ ਹਰੀਆਂ ਲਾਚੀਆਂ ਪੈਂਦੀਆਂ ਨੇ, ਕਾਲੀ ਮਿਰਚ ਪੈਂਦੀ, ਖਸਖਾਸ, ਮਗਜ, ਗੁਲਾਬ ਦੇ ਫੁੱਲ, ਇਹ ਆਦਿ ਹੋਰ ਤਰ੍ਹਾਂ ਜਿਹੜੀਆਂ ਬਹੁਤ ਜਿਹਨਾਂ ਤਸੀਰ ਰਗੜਨ ਦੇ ਨਾਲ ਬਹੁਤ ਜ਼ਿਆਦਾ ਠੰਡੀ ਹੋ ਜਾਂਦੀ ਹੈ ਅਤੇ ਪੀਣ ਦੇ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ। ਇਸ ਕਰਕੇ ਇਹਨੂੰ ਬਹੁਤ ਵਰਤਣਾ ਜ਼ਰੂਰੀ, ਆਪਣੇ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਹੈ ਅਤੇ ਇਹਦੇ ਨਾਲ ਲੱਖਾਂ ਬਿਮਾਰੀਆਂ ਹੋਰ ਕੱਟੀਆਂ ਜਾਂਦੀਆਂ ਨੇ। ਇੱਕ ਵਾਰੀ ਸ ਜੇ ਆਪਾਂ ਸਵੇਰੇ ਤੋਂ ਬਣਾ ਕੇ ਪੀ ਲਈਏ, ਸਾਰੀ ਸਾਰਾ ਦਿਨ ਤੁਹਾਡਾ ਇੰਨਾ ਵਧੀਆ ਲੰਘਦਾ, ਨਾ ਤਾਂ ਪੇਟ ਦੀ ਭੁੱਖ ਲੱਗਣ ਦਿੰਦੀ ਆ।
ਹੂੰ
ਸਮੇਂ ਸਿਰ ਪੀਓ ਤਾਂ ਬਹੁਤ ਜ਼ਿਆਦਾ ਇਹ ਤਾਕਤ ਦਿੰਦੀ ਹੈ। ਇਸ ਕਰਕੇ ਹਰ ਘਰ ਵਿੱਚ ਜਿਹੜੀ ਸਰਦਾਈ ਉਹ ਬਣਨੀ ਚਾਹੀਦੀ ਹੈ, ਹਰ ਘਰ ਵਿੱਚ ਬਣਨੀ ਚਾਹੀਦੀ, ਹਰ ਕੋਈ ਮਿਹਨਤ ਕਰਕੇ ਉਹਨੂੰ ਬਣਾਵੇ।
ਹੂੰ
ਵਧੀਆ ਸਾਫ਼ ਸੁਥਰੀ ਚੀਜ਼ ਆ ਅਤੇ ਇਹਦੇ ਨਾਲ ਅਨੇਕਾਂ ਤਰ੍ਹਾਂ ਦੀ ਬੰਦੇ ਨੂੰ ਸੁਰਤੀ ਵੀ ਆਉਂਦੀ, ਦਿਮਾਗ ਨੂੰ ਕੰਮ ਕਰ, ਹੱਥ ਪੈਰ ਵੀ ਚੰਗੇ ਚੱਲਦੇ ਆ। ਜਿਵੇਂ ਕਈਆਂ ਨੂੰ ਸਾਹ ਬਹੁਤ ਚੜ੍ਹਦਾ ਵਾ, ਚਾਹ ਪੀਣ ਦੇ ਨਾਲ, ਇਹ ਚਾਹ ਜਾਂ ਕੋਲਡ ਡਰਿੰਕ ਸਾਰਾ ਕੁਝ ਘਰਾਂ ਤੋਂ ਬੰਦ ਕਰਕੇ ਅਤੇ ਇਹਦੇ ਵੱਧ ਤੋਂ ਵੱਧ ਇਹ ਸਰਦਾਈ ਪੀਣੀ ਚਾਹੀਦੀ ਆ, ਜੋ ਆਪਣੇ ਜੀਵਨ ਦਾ ਬਹੁਤ ਵੱਡਾ ਵਰਦਾਨ ਹੈ ਅਤੇ ਗਰਮੀ ਵਿੱਚ ਬਹੁਤ ਚੰਗੀ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਸਤਿ ਸ਼੍ਰੀ ਅਕਾਲ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਰਦਾਈ ਇੱਕ ਗੁਰੂ ਸਾਹਿਬ ਦੀ ਦਿੱਤੀ ਦਾਤ ਆ। ਇੱਕ ਤੇ ਖਸਖਸ ਠੰਡੀ ਹੁੰਦੀ ਆ, ਵਿੱਚ ਇਹਦੇ ਗੁਲਾਬ ਦੇ ਫੁੱਲ, ਹਰੀ ਇਲਾਚੀ, ਕਾਲੀ ਮਿਰਚ, ਬਦਾਮ ਦੀਆਂ ਗਿਰੀਆਂ, ਹਰੇਕ ਚੀਜ਼ ਇਹਦੇ ਵਿੱਚ ਪੈਣ ਵਾਲੀ ਜਿਹੜੀ ਆ ਉਹ ਇੱਕ ਗਰਮੀ ਦੀ ਨਿਆਮਤ ਆ। ਇਸ ਕਰਕੇ ਸੰਗਤ ਜਿਹੜੀ ਆ ਇਹਨੂੰ ਬਹੁਤ ਪਸੰਦ ਕਰਦੀ ਆ, ਕੋਈ ਖਾਸ ਕਰਕੇ ਗਰਮੀ ਦੇ ਵਿੱਚ। ਗੁਰੂ ਸਾਹਿਬ ਦੀ ਮਿਹਰ ਦੇ ਨਾਲ ਇਹ ਗੁਰੂ ਘਰਾਂ ਦੇ ਵਿੱਚ ਗਰਮੀ ਦੇ ਵਿੱਚ ਰਗੜੇ ਚੱਲਦੇ ਹੀ ਰਹਿੰਦੇ ਆ। ਸੋ ਅੱਜ ਮੱਸਿਆ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਸੀਂ ਵੀ ਗੁਰੂ ਘਰ ਦੇ ਵਿੱਚ ਜਿਹੜੇ ਆ ਉਹ ਰਗੜੇ, ਸ਼ਹੀਦੀ ਰਗੜੇ ਚਲਾਏ ਆ।
ਹਾਂਜੀ
ਬਾਕੀ ਦੇਗ ਪਾਉਂਦੇ ਇਹਦੇ ਵਿੱਚ ਉਹ ਚਲੋ ਜਿਹਦੀ ਸ਼ਰਧਾ ਹੁੰਦੀ ਆ ਉਹ ਛਕਣ ਵਾਲਾ ਜਿਹੜਾ ਉਹ ਪਾ ਲੈਂਦਾ ਵਾ। ਉਸ ਦੇ ਵਿੱਚ ਨਿਹੰਗ ਸਿੰਘਾਂ ਦੇ ਬੋਲੇ ਆ, ਛਕਣ ਵਾਲਾ ਛਕੇ, ਉੱਪੜ ਨਾ ਫਸੇ।
ਹਾਂਜੀ
ਜਿਹੜਾ ਛਕਣ ਵਾਲਾ ਉਹ ਛਕ ਲੈਂਦਾ, ਜਿਹੜਾ ਨਹੀਂ ਛਕਣ ਵਾਲਾ ਨਹੀਂ ਛਕਦਾ। ਪਰ ਸ਼ਰਦਾਈ ਇੱਕ ਇਹੋ ਜਿਹੀ ਚੀਜ਼ ਆ ਜਿਹਦੇ ਵਿੱਚ ਹਰੇਕ ਚੀਜ਼ ਆ ਬਹੁਤ ਵਧੀਆ ਤੇ ਸਰੀਰ ਨੂੰ ਠੰਡਕ ਦੇਣ ਵਾਲੀ, ਤਰੋ ਤਾਜ਼ਗੀ ਦੇਣ ਵਾਲੀ, ਦਿਮਾਗ ਨੂੰ ਠੰਡਾ ਰੱਖਣ ਵਾਸਤੇ ਜਿਹੜੀ ਆ ਵਰਤੀ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ ਬਿਲਕੁਲ, ਇਹਦੇ ਵਿੱਚ ਦੇਗ ਨਾ ਹੋਵੇ, ਬੱਚਿਆਂ ਵਾਸਤੇ ਵੀ ਬਹੁਤ ਵਧੀਆ ਲਾਭਦਾਇਕ ਆ, ਦਿਮਾਗ ਨੂੰ ਤੰਦਰੁਸਤੀ ਦੇਣ ਵਾਸਤੇ, ਕਿਉਂਕਿ ਖਸਖਸ ਜਿਹਦੇ ਵਿੱਚ ਨਸ਼ਾ ਨਹੀਂ ਹੁੰਦਾ, ਬਦਾਮ ਦੀ ਗਿਰੀ ਤੇ ਗੁਲਾਬ ਦਾ ਫੁੱਲ, ਹਰੀ ਇਲਾਚੀ, ਇਹਨਾਂ ਸਾਰੀਆਂ ਜਿੰਨੀਆਂ ਚੀਜ਼ਾਂ ਦੇ ਵਿੱਚ ਜਿਹੜੀਆਂ ਉਹ ਬਹੁਤ ਜ਼ਿਆਦੀਆਂ ਵਧੀਆ ਚੀਜ਼ਾਂ।
ਹੂੰ ਇਹਨੂੰ ਜੀ ਕਹਿੰਦਾ ਜਿਸ ਤਰ੍ਹਾਂ ਮਤਲਬ ਕਿ ਆਮ ਵੇਖਣ 'ਚ ਮਿਲੀ ਜਾ ਵਾ ਕਿ ਕਈ ਜਗ੍ਹਾ 'ਤੇ ਮਤਲਬ ਕਿ ਲਾਇਆ ਹੋਇਆ ਵਾ ਕਿ ਇਹਦੇ ਲਈ ਐਡਾ ਤਗੜਾ ਡੰਡਾ ਹੀ ਵਰਤਦੇ ਆ ਅਤੇ ਐਡਾ ਕੁੰਡਾ ਵਰਤਦੇ ਆ, ਇਹਦਾ ਕੀ ਰਹੱਸ ਹੈ ਜੀ, ਇਹਨੂੰ ਕਿਉਂ ਕੀ?
ਵੇਖੋ ਜੀ, ਇੱਕ ਖਸਖਸ ਦਾ ਬੀਜ ਜਿਹੜਾ ਹੁੰਦਾ ਨਾ ਉਹ ਬਰੀਕ ਇੰਨਾ ਹੁੰਦਾ ਵਾ ਤੇ ਵੱਡੇ ਕੁੰਡੇ ਦੇ ਵਿੱਚ ਤੇ ਚੰਗੇ ਡੰਡੇ ਦੇ ਵਿੱਚ, ਜਿਹਨੂੰ ਕਿ ਨਿਹੰਗ ਸਿੰਘਾਂ ਦੇ ਬੋਲੇ ਦੇ ਵਿੱਚ ਸਲੋਤਰ ਤੇ ਸੁਨਹਿਰਾ ਕਿਹਾ ਜਾਂਦਾ ਹੈ, ਸਲੋਤਰ ਤੇ ਸੁਨਹਿਰਾ, ਇਹਨੂੰ ਰਗੜਿਆ ਹੀ ਇਸੇ ਚੀਜ਼ ਦੇ ਨਾਲ ਜਾਂਦਾ, ਨਹੀਂ ਤੇ ਰਗੜੀ ਨਹੀਂ ਜਾਂਦੀ।
ਹੂੰ ਹਾਂਜੀ ਸਲੈਨਾ ਨਹੀਂ ਰਹਿੰਦੀ। ਅਤੇ ਜਿਹੜਾ ਇਹ ਡੰਡਾ ਵਾ ਇਹ ਕਿਸ ਚੀਜ਼ ਦਾ, ਕਿਸ ਦਰਖਤ ਦਾ ਬਣਿਆ ਹੁੰਦਾ ਜੀ?
ਇਹ ਜ਼ਿਆਦਾਤਰ ਤੇ ਨਿੰਮ ਦਾ ਹੁੰਦਾ ਜੀ।
ਨਿੰਮ ਦਾ ਹੁੰਦਾ।
ਹਾਂਜੀ, ਉਹ ਵੇਖੋ ਜੀ, ਨਿੰਮ ਇੱਕ ਕੁਦਰਤੀ ਦਾਤ ਆ, ਇਹੋ ਜਿਹੀ ਚੀਜ਼ ਆ ਨਿੰਮ ਕਿ ਜਿਹੜੀਆਂ ਬਹੁਤ ਬਿਮਾਰੀਆਂ ਨੂੰ ਕੱਟਦੀ ਆ, ਸਰੀਰ 'ਤੇ ਫੋੜੇ ਫੁੰਸੀ, ਹਰੇਕ ਚੀਜ਼।
ਉਹਦਾ ਕਾਰਨ ਨਿੰਮ ਦਾ ਹੀ ਕਿਉਂ? ਹੂੰ
ਉਹ ਵੀ ਇੱਕ ਰਗੜੇ ਦੇ ਵਿੱਚ ਇੱਕ ਚੀਜ਼ ਉਹ ਵੀ ਜਿਹੜੀ ਆ ਉਹ ਕੰਮ ਕਰਦੀ ਹੈ ਵਿੱਚ। ਹਾਂਜੀ।
ਮਤਲਬ ਕਿ ਜਿਸ ਤਰ੍ਹਾਂ ਅੱਗੇ ਤਾਂ ਵੈਸੇ ਬਹੁਤ ਘੱਟ ਵੇਖੀਦਾ, ਹੁਣ ਰੋਡ ਦੇ ਉੱਤੇ ਕਾਫੀ ਨਿਹੰਗ ਸਿੰਘ ਮਤਲਬ ਕਿ ਇਸ ਚੀਜ਼ ਨੂੰ ਲਗਾ ਕੇ ਬੈਠੇ ਹੋਏ ਆ, ਕਿ ਜਿਹਦੇ ਨਾਲ ਇਹ ਕਿ ਲੋਕਾਂ ਦਾ ਬਹੁਤ ਉਤਸ਼ਾਹ ਇਹਦੇ ਵੱਲ ਵੱਧ ਰਿਹਾ। ਪਹਿਲੋਂ ਲੋਕੀ ਇਸ ਚੀਜ਼ ਨੂੰ ਭੁੱਲ ਵੀ ਚੁੱਕੇ ਸੀ।
ਵੇਖੋ ਜੀ, ਨਿਹੰਗ ਸਿੰਘ ਜਿਹੜਾ ਬਣਾਉਂਦੇ ਆ ਬਹੁਤ ਵਧੀਆ।
ਜ਼ਿਆਦਾਤਰ। ਹਾਂਜੀ।
ਉਹਦੇ ਵਿੱਚ ਦੋ ਤਿੰਨ ਚੀਜ਼ਾਂ ਵਾ। ਨਿਹੰਗ ਸਿੰਘ ਜਦੋਂ ਬਣਾ ਕੇ ਵਰਤਾਉਂਦੇ ਆ, ਗੁਰੂ ਸਾਹਿਬ ਨੂੰ ਭੋਗ ਲਵਾਉਂਦੇ ਆ, ਅਰਦਾਸਾਂ ਸੋਧਦੇ ਆ।
ਹਾਂਜੀ।
ਹੁਣ ਦੂਜੀ ਗੱਲ ਇਹ ਆ ਵੀ ਬਾਜ਼ਾਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਕੋਲਡ ਡਰਿੰਕ ਆਉਂਦੇ ਆ, ਜਿਹੜੇ ਕਿ ਹਾਨੀਕਾਰਕ ਆ ਹਰੇਕ ਤਰ੍ਹਾਂ ਦਾ।
ਬਿਲਕੁਲ। ਹਾਂਜੀ।
ਫਿਰ ਬਾਜ਼ਾਰੀ ਚੀਜ਼ ਦੇ ਵਿੱਚ ਪਤਾ ਨਹੀਂ ਕੀ ਪਾਇਆ, ਕੀ ਨਹੀਂ ਪਾਇਆ। ਇਹਦੇ ਵਿੱਚ ਸਾਹਮਣੇ ਹਰੇਕ ਚੀਜ਼ ਪਾਈ ਜਾਂਦੀ ਹੈ
ਹਾਂਜੀ।
ਤੇ ਉਹ ਇਸ ਕਰਕੇ ਜਿਹੜਾ ਵਾ ਉਹ ਅ, ਖਾਣ ਪੀਣ ਵਾਲਾ ਵੀ ਇਸ ਨੂੰ ਪਸੰਦ ਕਰਦਾ।
ਹੂੰ।
ਇਹ ਬ੍ਰਾਂਡਡ ਤੋਂ ਵੀ ਉੱਪਰ ਆਈ।
ਬ੍ਰੈਂਡ ਦੇ ਉੱਪਰ ਆ ਗਿਆ।
ਇਹ ਤੋਂ ਉੱਪਰ ਜੇ ਗਰਮੀ ਦਾ ਬ੍ਰਾਂਡ ਗਿਣੀਏ, ਕੋਈ ਨਹੀਂ ਹੈਗਾ।
ਹਾਂਜੀ ਹਾਂਜੀ। ਮਤਲਬ ਕਿ ਕਹਿਣ ਤੋਂ ਭਾਵ ਹੈ ਕਿ ਆਪਾਂ ਨੂੰ ਹਰ ਕਿਸੇ ਇਨਸਾਨ ਨੂੰ ਇਸ ਚੀਜ਼ ਨੂੰ ਪੀਣੀ ਚਾਹੀਦੀ ਆ, ਜਿਹਦੇ ਨਾਲ ਉਹਨਾਂ ਦਾ ਸਰੀਰ ਤੰਦਰੁਸਤ ਰਹੇ ਅਤੇ ਦਿਮਾਗ ਤਰੋ ਤਾਜ਼ਾ ਰਹੇ।
ਹਰ ਇੱਕ ਇਨਸਾਨ ਨੂੰ ਪੀਣੀ ਚਾਹੀਦੀ ਹੈ, ਬਿਲਕੁਲ। ਤੰਦਰੁਸਤ ਰਹੇ, ਬਿਲਕੁਲ, ਹਰੇਕ ਇਨਸਾਨ ਨੂੰ ਪੀਣੀ ਚਾਹੀਦੀ ਹੈ। ਨਹੀਂ ਨਹੀਂ, ਵੀਰ, ਆ ਵੱਡੇ ਦਾ ਤਾਂ ਸਵਾਦ ਹੀ ਵੱਖਰਾ ਹੈ। ਇਹ।